ਸਾਵਧਾਨ, ਬੀਬੀਆਂ ਰੱਖਣ ਇਨ੍ਹਾਂ 9 ਗੱਲਾਂ ਦਾ ਖਾਸ ਧਿਆਨ। ਘਰ ਮਕਾਨ ਦੀ ਸੰਭਾਲ ਕਰਨ ਵੇਲੇ ਹੁੰਦੀਆਂ ਵੱਡੀਆਂ ਗਲਤੀਆਂ, ਥੋੜ੍ਹੇ ਜਿਹੇ ਸੁਧਾਰ ਨਾਲ ਪੂਰੇ ਪਰਿਵਾਰ ਦੀ ਸਿਹਤ ਰਹੇਗੀ ਸੁਰੱਖਿਅਤ। ਸਾਡੀ ਸਿਹਤ ਤੇ ਸੁਰੱਖਿਆ ਉਦੋਂ ਹੀ ਰਹੇਗੀ ਜਦੋਂ ਸਾਡਾ ਘਰ ਵੀ ਸੁਰੱਖਿਅਤ ਅਤੇ ਕੀਟਾਣੂ ਮੁਕਤ ਹੋਵੇਗਾ। ਅਸੀਂ ਤੁਹਾਨੂੰ ਘਰ ਨੂੰ ਕੀਟਾਣੂ ਮੁਕਤ ਕਰਨ ਦੇ ਉਹ ਆਸਾਨ tips ਦੱਸ ਰਹੇ ਹਾਂ, ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਵੀ ਆਪਣੇ ਘਰ ਨੂੰ ਸਿਹਤਮੰਦ ਤੇ ਖੁਦ ਨੂੰ ਸਿਹਤਮੰਦ ਤੇ ਸੁਰੱਖਿਅਤ ਰੱਖ ਸਕਦੇ ਹੋ। ਹਾਲਾਂਕਿ ਇਹ tips ਅਸੀਂ ਸਭ ਜਾਣਦੇ ਹਾਂ, ਪਰ ਇਹਨਾਂ ਵੱਲ ਧਿਆਨ ਘੱਟ ਹੀ ਦਿੱਤਾ ਜਾਂਦਾ ਹੈ, ਪਰ ਇਹ ਬੇਹੱਦ ਜ਼ਰੂਰੀ ਨੇ ਤਾਂ ਕਿ ਸਾਡਾ ਘਰ ਦਿਸਣ 'ਚ ਖੂਬਸੂਰਤ ਲੱਗੇ। ਸਾਡੀਆਂ ਮਾਵਾਂ ਤੇ ਭੈਣਾਂ ਲਈ 9 tips ਲੈ ਕੇ ਆਏ ਹਾਂ, ਇਹਨਾਂ ਨੂੰ ਅਪਣਾ ਕੇ ਪੂਰੇ ਪਰਿਵਾਰ ਦੀ ਸਿਹਤ ਦਾ ਖਿਆਲ ਰੱਖਿਆ ਜਾ ਸਕਦਾ ਹੈ। ਵੀਡੀਓ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਹਰ ਕੋਈ ਇਸ ਵੀਡੀਓ ਨੂੰ ਦੇਖ ਸਕੇ। ਸ਼ੁਰੂ ਕਰਦੇ ਹਾਂ, ਅੰਤ ਤੱਕ ਦੇਖਦੇ ਰਹਿਣਾ। ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ, ਲਗਾਤਾਰ ਕਰੋ ਡੋਰ ਮੈਟ ਦੀ ਸਫਾਈ। ਘਰ ਦੇ ਮੁੱਖ ਗੇਟ ਤੋਂ ਹੀ ਹਾਈਜੀਨ ਦੀ ਸ਼ੁਰੂਆਤ ਕਰੋ। ਘਰ ਦੇ ਬਾਹਰ ਓਪਨ ਸ਼ੂ ਰੈਕ ਨਾ ਰੱਖੋ, ਬਿਹਤਰ ਹੋਵੇਗਾ ਪੈਕਟ ਸ਼ੂ ਰੈਕ ਵਰਤੋਂ 'ਚ ਲਿਆਓ ਅਤੇ ਚੰਗੀ ਕੁਆਲਿਟੀ ਦਾ ਡੋਰ ਮੈਟ ਜ਼ਰੂਰ ਰੱਖੋ, ਪਰ ਉਸ ਨੂੰ ਲਗਾਤਾਰ ਸਾਫ਼ ਵੀ ਕਰਦੇ ਰਹੋ। ਅਕਸਰ ਲੋਕ ਬਾਹਰ ਰੱਖੇ ਡੋਰ ਮੈਟ ਦੀ ਸਫਾਈ ਨਹੀਂ ਕਰਦੇ, ਜਿਸ ਦੇ ਜ਼ਰੀਏ ਘਰ 'ਚ ਕਈ ਕੀਟਾਣੂ ਤੇ ਗੰਦਗੀ ਆ ਸਕਦੀ ਹੈ। ਇਸ ਤੋਂ ਇਲਾਵਾ ਡੋਰਬੈਲ ਨੂੰ ਵੀ ਪਤਾ ਨਹੀਂ ਕਿੰਨੇ ਲੋਕ ਦਬਾਉਂਦੇ ਨੇ, ਇਸ ਲਈ ਉਸ ਨੂੰ ਵੀ ਨਿਯਮਤ ਰੂਪ 'ਚ ਸੈਨੇਟਾਈਜ਼ ਕਰਦੇ ਰਹੋ। ਦੂਜੇ ਨੰਬਰ ਤੇ ਆਉਂਦਾ ਹੈ, ਹਫ਼ਤੇ 'ਚ ਇੱਕ ਵਾਰ ਫਰਨੀਚਰ ਦੀ ਸਫਾਈ ਜ਼ਰੂਰੀ ਹੈ। ਘਰ 'ਚ ਰੋਜ਼ਾਨਾ ਡਸਟਿੰਗ ਕਰੋ ਅਤੇ ਦਰਵਾਜ਼ੇ ਨੂੰ ਵੀ ਐਂਟੀਬੈਕਟੀਰੀਅਲ ਸਪਰੇਅ ਨਾਲ ਸਾਫ਼ ਕਰੋ। ਘਰ 'ਚ ਕੁਝ ਅਜਿਹੀਆਂ ਥਾਵਾਂ ਅਤੇ ਕੋਨੇ ਹੁੰਦੇ ਨੇ ਜਿਨ੍ਹਾਂ ਵੱਲ ਧਿਆਨ ਘੱਟ ਹੀ ਜਾਂਦਾ ਹੈ। ਉੱਥੇ ਮੱਕੜੀ ਦੇ ਜਾਲੇ, ਮੱਛਰ, ਕਾਕਰੋਚ ਨੂੰ ਆਪਣਾ ਘਰ ਬਣਾਉਣ 'ਚ ਦੇਰ ਨਹੀਂ ਲੱਗਦੀ। ਨਾਲ ਹੀ ਸੀਲਿੰਗ ਅਤੇ ਦੀਵਾਰਾਂ ਨੂੰ ਸਾਫ਼ ਰੱਖੋ। ਫਰਨੀਚਰ ਦੇ ਪਿੱਛੇ ਅਤੇ ਹੇਠਾਂ ਵੀ ਕਾਫੀ ਕਚਰਾ ਜਮ੍ਹਾਂ ਹੋ ਜਾਂਦਾ ਹੈ, ਇਸ ਲਈ ਜ਼ਰੂਰੀ ਹੈ ਕਿ ਹਫ਼ਤੇ 'ਚ ਇੱਕ ਦਿਨ ਤਾਂ ਫਰਨੀਚਰ ਨੂੰ ਹਟਾ ਕੇ ਪਿੱਛੇ ਤੋਂ ਸਫਾਈ ਜ਼ਰੂਰ ਕਰੋ। ਨੰਬਰ ਤੀਜੇ ਤੇ ਆਉਂਦਾ ਹੈ, ਰਾਤ ਭਰ ਸਿੰਕ 'ਚ ਨਾ ਰੱਖੋ ਜੂਠੇ ਬਰਤਨ। ਕਿਚਨ ਸਿੰਕ ਦੀ ਸਫਾਈ ਤੇ ਖਾਸ ਤੌਰ ਤੇ ਧਿਆਨ ਦਿਓ। ਉੱਥੇ ਖਾਣਾ ਅਤੇ ਪੀਣਾ ਜਮ੍ਹਾਂ ਨਾ ਹੋਣ ਦਿਓ। ਕੰਮ ਹੋ ਜਾਣ ਤੇ ਉਸ ਨੂੰ ਸਾਫ਼ ਕਰੋ। ਧਿਆਨ ਰੱਖੋ ਕਿ ਵਾਰ-ਵਾਰ ਬਰਤਨ ਨਾ ਹੀ ਧੋਵੋ, ਕਿਉਂਕਿ ਜ਼ਿਆਦਾ ਗਿੱਲਾ ਰਹੇਗਾ ਤਾਂ ਮੱਖੀ ਮੱਛਰ ਪੈਦਾ ਹੋਣ ਲੱਗਦੇ ਨੇ। ਜੂਠੇ ਬਰਤਨਾਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਧੋਵੋ। ਏਸੀ ਅਤੇ ਪੱਖਿਆਂ ਦੀ ਸਫਾਈ ਦੇ ਨਾਲ-ਨਾਲ ਅਲਮਾਰੀ ਅਤੇ ਉੱਚੇ ਫਰਨੀਚਰ ਦੀ ਛੱਤ ਦੀ ਵੀ ਸਫਾਈ ਕਰੋ, ਕਿਉਂਕਿ ਉੱਥੇ ਮਿੱਟੀ ਜੰਮ ਜਾਂਦੀ ਹੈ।
ਚੌਥੇ ਨੰਬਰ ਤੇ ਆਉਂਦਾ ਹੈ, ਘਰ 'ਚ ਵੈਂਟੀਲੇਸ਼ਨ ਦਾ ਰੱਖੋ ਧਿਆਨ। ਸੋਫਾ ਕਵਰ, ਬੈੱਡ ਸ਼ੀਟ ਅਤੇ ਸਿਰਹਾਣਾ ਕਵਰ ਵੀ ਹਰ 4-5 ਦਿਨ 'ਚ ਰੈਗੂਲਰ ਤੌਰ ਤੇ ਧੋਣੇ ਚਾਹੀਦੇ ਨੇ, ਕਿਉਂਕਿ ਉਹਨਾਂ 'ਚ ਵੀ ਕੀਟਾਣੂ ਪੈਦਾ ਹੋ ਕੇ ਤੁਹਾਨੂੰ ਬਿਮਾਰ ਕਰ ਸਕਦੇ ਨੇ। ਬਿਹਤਰ ਹੋਵੇਗਾ ਕਿ ਇਹਨਾਂ ਸਭ ਨੂੰ ਵੈਕਿਊਮ ਕਲੀਨਰ ਨਾਲ ਸਾਫ਼ ਕਰੋ। ਜੇਕਰ ਵੈਕਿਊਮ ਕਲੀਨਰ ਨਹੀਂ ਹੈ ਤਾਂ ਰੋਜ਼ਾਨਾ ਝਾੜ ਪੂੰਝ ਕੇ ਵਿਛਾਓ। ਘਰ ਦੇ ਅਤੇ ਹਰ ਰੂਮ ਦੇ ਵੈਂਟੀਲੇਸ਼ਨ ਦਾ ਧਿਆਨ ਰੱਖੋ। ਸੂਰਜ ਦੀ ਰੋਸ਼ਨੀ ਤੇ ਤਾਜ਼ਾ ਹਵਾ ਆ ਸਕੇ, ਇਸ ਗੱਲ ਦਾ ਧਿਆਨ ਰੱਖੋ। ਨੰਬਰ ਪੰਜਵੇਂ ਤੇ ਆਉਂਦਾ ਹੈ, ਗੱਦਿਆਂ ਅਤੇ ਸਿਰਹਾਣਿਆਂ ਨੂੰ ਲਗਵਾਉਂਦੇ ਰਹੋ ਧੁੱਪ। ਕਿਚਨ 'ਚ ਐਗਜ਼ਾਸਟ ਫੈਨ ਜ਼ਰੂਰ ਹੋਣਾ ਚਾਹੀਦਾ ਹੈ ਅਤੇ ਹੈਲਦੀ ਕੁਕਿੰਗ ਲਈ ਸਹੀ ਵੈਂਟੀਲੇਸ਼ਨ ਜ਼ਰੂਰੀ ਹੈ। ਗੱਦਿਆਂ ਨੂੰ ਅਤੇ ਸਿਰਹਾਣਿਆਂ ਨੂੰ ਸਮੇਂ-ਸਮੇਂ ਤੇ ਧੁੱਪ ਲਗਵਾਓ। ਇਸ ਨਾਲ ਉਹ ਹੈਲਦੀ ਅਤੇ ਕਲੀਨ ਬਣੇ ਰਹਿਣਗੇ ਅਤੇ ਬਦਬੂ ਵੀ ਨਹੀਂ ਆਵੇਗੀ। ਕਿਸੇ ਵੀ ਰੂਮ 'ਚ ਜਾਂ ਘਰ ਦੀ ਬਾਲਕੋਨੀ 'ਚ ਵੀ ਬਹੁਤ ਸਾਰਾ ਸਮਾਨ ਇੱਕ ਜਗ੍ਹਾ ਡੰਪ ਕਰਕੇ ਨਾ ਰੱਖੋ ਅਤੇ ਕਮਰਾ ਜਿੰਨਾ ਵਿਵਸਥਿਤ ਹੋ ਸਕੇ ਓਨਾ ਉਸ ਨੂੰ ਜ਼ਰੂਰ ਕਰਕੇ ਰੱਖੋ ਅਤੇ ਉਹ ਸਾਫ਼ ਰਹੇਗਾ। ਖਿੜਕੀਆਂ ਦੇ ਆਸ-ਪਾਸ ਵੀ ਮੱਕੜੀ ਦੇ ਜਾਲੇ ਬਣ ਜਾਂਦੇ ਨੇ, ਇਸ ਲਈ ਉੱਥੋਂ ਦੀ ਸਾਫ਼ ਸਫਾਈ ਨੂੰ ਨਜ਼ਰਅੰਦਾਜ਼ ਨਾ ਕਰੋ। ਛੇਵੇਂ ਨੰਬਰ ਤੇ ਆਉਂਦਾ ਹੈ, ਸਲਾਬ ਨਾਲ ਵੱਧਦੀ ਹੈ ਸਾਹ ਦੀ ਬਿਮਾਰੀ। ਦਰਵਾਜ਼ਿਆਂ 'ਚ ਜਾਂ ਕਿਸੇ ਵੀ ਚੀਜ਼ ਤੇ ਜੰਗ ਲੱਗੀ ਹੋਵੇ ਤਾਂ ਉਸ ਦਾ ਉਪਾਅ ਕਰੋ, ਕਿਉਂਕਿ ਇਹ ਖਤਰਨਾਕ ਹੋ ਸਕਦਾ ਹੈ। ਜੇਕਰ ਘਰ 'ਚ ਕਿਸੇ ਵੀ ਦੀਵਾਰ ਜਾਂ ਛੱਤ ਤੇ ਸਲਾਬ ਸੀਲਣ ਹੈ ਤਾਂ ਇਸ ਨੂੰ ਤੁਰੰਤ ਠੀਕ ਕਰਵਾਓ, ਕਿਉਂਕਿ ਇਸ ਨਾਲ ਸਾਹ ਦੀ ਬਿਮਾਰੀ ਹੋ ਸਕਦੀ ਹੈ ਅਤੇ ਜਿਨ੍ਹਾਂ ਨੂੰ ਦਮਾ ਜਾਂ ਹੋਰ ਸਾਹ ਸੰਬੰਧੀ ਪਰੇਸ਼ਾਨੀ ਹੈ, ਉਹ ਸੀਲਣ ਦੀ ਵਜ੍ਹਾ ਨਾਲ ਵੱਧ ਸਕਦੀ ਹੈ। ਘਰ ਦੇ ਪਰਦਿਆਂ ਨੂੰ ਵੀ ਰੈਗੂਲਰ ਧੋਵੋ ਅਤੇ ਕਿਰਪਾ ਕਰਕੇ ਉਹਨਾਂ ਨੂੰ ਤੌਲੀਏ ਦੇ ਤੌਰ ਤੇ ਇਸਤੇਮਾਲ ਨਾ ਕਰੋ, ਕਿਉਂਕਿ ਅਕਸਰ ਲੋਕ ਆਪਣੇ ਗਿੱਲੇ ਹੱਥ ਪਰਦਿਆਂ ਨਾਲ ਪੂੰਝ ਲੈਂਦੇ ਨੇ, ਜੋ ਕਿ ਬਹੁਤ ਹੀ ਖਤਰਨਾਕ ਸਾਬਤ ਹੋ ਸਕਦਾ ਹੈ। ਨੰਬਰ 7ਵੇਂ ਤੇ ਆਉਂਦਾ ਹੈ, ਹਫ਼ਤੇ 'ਚ 3 ਦਿਨ ਵਰਤੋ ਤੌਲੀਆ। ਅਕਸਰ ਦੇਖਿਆ ਜਾਂਦਾ ਹੈ ਕਿ ਕਈ ਲੋਕ ਇੱਕ ਹੀ ਤੌਲੀਏ ਦੀ ਕਈ ਦਿਨਾਂ ਤੱਕ ਵਰਤੋਂ ਕਰਦੇ ਨੇ। ਤੁਸੀਂ ਜ਼ਿਆਦਾ ਤੋਂ ਜ਼ਿਆਦਾ 3 ਦਿਨਾਂ ਤੱਕ ਇੱਕ ਤੌਲੀਏ ਦੀ ਵਰਤੋਂ ਕਰੋ। ਘਰ ਦੇ ਸਾਰੇ ਮੈਂਬਰਾਂ ਦੇ ਵੱਖ-ਵੱਖ ਤੌਲੀਏ ਹੋਣੇ ਚਾਹੀਦੇ ਨੇ। ਇੱਕ ਹੀ ਤੌਲੀਆ ਸਕਿਨ ਸੰਬੰਧੀ ਬਿਮਾਰੀਆਂ ਦੇ ਸਕਦਾ ਹੈ। ਖਾਣਾ ਬਣਾਉਣ ਤੋਂ ਪਹਿਲਾਂ ਸਾਬਣ ਨਾਲ ਹੱਥ ਜ਼ਰੂਰ ਧੋਵੋ। ਇਸ ਤਰ੍ਹਾਂ ਸਵੇਰੇ ਇਸਤੇਮਾਲ ਤੋਂ ਪਹਿਲਾਂ ਬਰਤਨਾਂ ਨੂੰ ਵੀ ਸਾਫ਼ ਕਰਕੇ ਹੀ ਵਰਤੋ। ਨੰਬਰ 8ਵੇਂ ਤੇ ਆਉਂਦਾ ਹੈ, ਪਲਾਸਟਿਕ ਦੀ ਬੋਤਲ ਦਾ ਇਸਤੇਮਾਲ ਨਾ ਕਰੋ। ਸਬਜ਼ੀਆਂ ਜਾਂ ਫਲਾਂ ਨੂੰ ਧੋ ਕੇ ਹੀ ਇਸਤੇਮਾਲ ਕਰੋ। ਘਰ 'ਚ ਬਰਤਨ ਜਾਂ ਬਾਲਟੀ 'ਚ ਪਾਣੀ ਭਰ ਕੇ ਨਾ ਰੱਖੋ, ਕਿਉਂਕਿ ਇਹ ਜਮ੍ਹਾਂ ਪਾਣੀ 'ਚ ਮੱਛਰ ਮੱਖੀ ਪੈਦਾ ਹੋ ਕੇ ਕਈ ਬਿਮਾਰੀਆਂ ਦੇ ਸਕਦੇ ਨੇ। ਫਰਿੱਜ ਦੀ ਵੀ ਨਿਯਮਤ ਸਫਾਈ ਕਰੋ। ਫਰਿੱਜ 'ਚ ਸਮਾਨ ਰੱਖ ਕੇ ਅਕਸਰ ਲੋਕ ਭੁੱਲ ਵੀ ਜਾਂਦੇ ਨੇ, ਇਸ ਲਈ ਜ਼ਿਆਦਾ ਸਮਾਨ ਨਾਲ ਨਾ ਭਰੋ। ਪਲਾਸਟਿਕ ਦੀਆਂ ਬੋਤਲਾਂ ਨੂੰ ਲੰਬੇ ਸਮੇਂ ਤੱਕ ਇਸਤੇਮਾਲ ਨਾ ਕਰੋ, ਇਹ ਸਿਹਤ ਲਈ ਕਾਫੀ ਨੁਕਸਾਨਦਾਇਕ ਹੋ ਸਕਦਾ ਹੈ। ਇਸੇ ਤਰ੍ਹਾਂ ਘਰ 'ਚ ਵੀ ਪਲਾਸਟਿਕ ਕੰਟੇਨਰ ਨੂੰ ਲੰਬੇ ਸਮੇਂ ਤੱਕ ਯੂਜ਼ ਨਾ ਕਰੋ। ਬਿਹਤਰ ਹੋਵੇਗਾ ਕਿ ਸਟੀਲ ਜਾਂ ਕੱਚ ਦੇ ਬਰਤਨ ਵਰਤੋਂ 'ਚ ਲਿਆਂਦੇ ਜਾਣ।
ਨੌਵੇਂ ਨੰਬਰ ਤੇ ਆਉਂਦਾ ਹੈ ਬਾਥਰੂਮ ਦੀ ਸਫਾਈ ਦਾ ਰੱਖੋ ਵਿਸ਼ੇਸ਼ ਧਿਆਨ। ਬਾਲਟੀ ਅਤੇ ਮੱਗ ਵੀ ਪਲਾਸਟਿਕ ਦੇ ਹੁੰਦੇ ਨੇ, ਇਸ ਲਈ ਉਹਨਾਂ ਨੂੰ ਵੀ ਨਿਯਮਤ ਰੂਪ ਨਾਲ ਬਦਲਦੇ ਰਹੋ, ਨਾਲ ਹੀ ਇਹਨਾਂ ਦੀ ਸਫਾਈ ਦਾ ਵੀ ਧਿਆਨ ਰੱਖੋ। ਆਪਣਾ ਟੂਥਬ੍ਰਸ਼ ਵੀ ਸਮੇਂ-ਸਮੇਂ ਤੇ ਬਦਲਣਾ ਨਾ ਭੁੱਲੋ। ਵਾਸ਼ ਬੇਸਿਨ, ਬਾਥਰੂਮ, ਟਾਇਲਟ ਅਤੇ ਟੂਥਬ੍ਰਸ਼ ਏਰੀਆ ਨੂੰ ਸਾਫ਼ ਰੱਖੋ, ਕਿਉਂਕਿ ਅਕਸਰ ਲੋਕ ਇਹਨਾਂ ਥਾਵਾਂ ਦੀ ਸਫਾਈ ਤੇ ਜ਼ਿਆਦਾ ਧਿਆਨ ਨਹੀਂ ਦਿੰਦੇ, ਜਦ ਕਿ ਸਭ ਤੋਂ ਜ਼ਿਆਦਾ ਕੀਟਾਣੂ ਇੱਥੇ ਹੀ ਹੋ ਸਕਦੇ ਨੇ। ਬਿਹਤਰ ਹੋਵੇਗਾ ਕਿ ਨਹਾਉਣ ਤੋਂ ਬਾਅਦ ਬਾਥਰੂਮ ਨੂੰ ਸੁਕਾ ਦਿਓ। ਵਾਸ਼ ਬੇਸਿਨ 'ਚ ਫਿਨਾਈਲ ਦੀਆਂ ਗੋਲੀਆਂ ਪਾ ਕੇ ਰੱਖੋ। ਬਾਥਰੂਮ ਅਤੇ ਟਾਇਲਟ ਨੂੰ ਸਿਰਫ ਸਾਬਣ ਪਾਣੀ ਨਾਲ ਧੋ ਕੇ ਚਮਕਾਉਣਾ ਹੀ ਜ਼ਰੂਰੀ ਨਹੀਂ, ਇਹਨਾਂ ਨੂੰ ਡਿਸਇਨਫੈਕਟ ਕਰਨਾ ਵੀ ਬਹੁਤ ਜ਼ਰੂਰੀ ਹੈ। ਇਹਨਾਂ ਲਈ ਡਿਸਇਨਫੈਕਟਰ ਮਿਲਦੇ ਨੇ, ਉਹਨਾਂ ਨੂੰ ਘਰ ਜ਼ਰੂਰ ਰੱਖੋ। ਇਸ ਤਰ੍ਹਾਂ ਫਲੋਰ ਕਲੀਨਰ ਵੀ ਘਰ 'ਚ ਰੱਖੋ ਅਤੇ ਤੁਸੀਂ ਚਾਹੋ ਤਾਂ ਘਰ 'ਚ ਹੀ ਫਲੋਰ ਕਲੀਨਰ ਬਣਾ ਸਕਦੇ ਹੋ। ਇਸ ਵਾਸਤੇ ਵੀ ਇੱਕ ਅਲੱਗ ਤੋਂ ਵੀਡੀਓ ਲੈ ਕੇ ਆਵਾਂਗੇ। ਵੀਡੀਓ ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।